ਅਮ੍ਰਿਤਸਰ ਦੇ ਵਿੱਚ ਉਹ ਜਹਾਜ਼ ਜਿਹੜਾ ਅਮਰੀਕਾ ਤੋਂ ਚੱਲਿਆ ਸੀਗਾ ਜਿਹੜੇ ਲੋਕ ਡੌਂਕੀ ਕਲਾ ਕੇ ਅਮਰੀਕਾ ਪਹੁੰਚੇ ਸੀ ਨਾ ਨੂੰ ਜਿਹੜਾ ਫੜ ਕੇ ਉੱਥੋਂ ਦੇ ਰਾਸ਼ਟਰਪਤੀ ਵੱਲੋਂ ਜਿਹੜਾ ਇੱਥੇ ਵਾਪਸ ਡਿਪੋਰਟ ਕਰ ਦਿੱਤਾ ਗਿਆ ਸੀ ਉਹ ਜਹਾਜ਼ ਜਿਹੜਾ ਜਿਹਦੀ ਉਡੀਕ ਸੀ ਉਡੀਕ ਖਤਮ ਹੋ ਚੁੱਕੀ ਹੈ 2:02 ਤੇ ਅਮ੍ਰਿਤਸਰ ਦੇ 에어ਪੋਰਟ ਦੇ ਉੱਤੇ ਜਹਾਜ਼ ਜਿਹੜਾ ਆ ਉਹ ਲੈਂਡ ਕਰ ਚੁੱਕਾ ਹੈ ਸੋ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਆ ਏਅਰਪੋਰਟ ਤੋਂ ਕਿਉਂਕਿ ਉਹ ਜਹਾਜ਼ ਜਿਹਦੇ ਵਿੱਚ 104 ਵਿਅਕਤੀ ਜਿਹੜੇ ਆ ਸਵਾਰ ਹੋ ਕੇ ਜਿਹੜੇ ਇੱਥੇ ਪਹੁੰਚੇ ਨੇ ਜਿਹਨੂੰ ਉੱਥੋਂ ਦੀ ਅਮਰੀਕਾ ਦੀ ਆਰਮੀ ਜਿਹੜੀ ਲੈ ਕੇ ਆਈ ਆ ਆਰਮੀ ਦਾ ਵੱਡਾ ਜਹਾਜ਼ ਸੀ 70 ਗਲੋਬਲ ਜਹਾਜ਼ ਜਿਹੜਾ ਅਮਰੀਕਾ ਦਾ ਆਰਮੀ ਦਾ ਸਭ ਤੋਂ ਵੱਡਾ ਜਹਾਜ਼ ਹੈ ਉਹ ਜਹਾਜ਼ ਇਸ ਵੇਲੇ ਆਇਆ ਏਅਰਪੋਰਟ ਅੰਮ੍ਰਿਤਸਰ ਦੇ ਉੱਤੇ ਲੈਂਡ ਕਰ ਚੁੱਕਾ ਆ ਔਰ ਇਹਦੇ ਵਿੱਚ ਜਿਹੜੇ ਲੋਕ ਆ ਸਵਾਰ ਨੇ ਹੁਣ ਜ ਕਦੋਂ ਉਹਨਾਂ ਨੂੰ 에어ਪੋਰਟ ਤੋਂ ਬਾਹਰ ਕੱਢਿਆ ਜਾਂਦਾ ਕਿੰਨੀ ਦੇਰ ਇਹਨਾਂ ਦੀ ਇਨਕੁਆਰੀ ਚੱਲਦੀ ਹੈ ਕਿੰਨੀ ਦੇਰਾਂ ਤੋਂ ਪੁਚਗੜਤ ਹੁੰਦੀ ਹੈ ਇਹ ਹੁਣ ਸਮਾਂ ਆਣ ਵਾਲਾ ਸਮਾਂ ਦੱਸੇਗਾ ਪਰੰਤੂ ਮੈਂ ਦੱਸ ਦਿਆਂ ਕਿ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਨੇ ਉੱਥੇ ਇਲੈਕਸ਼ਨ ਲੜੀ ਸੀ ਤਾਂ 트럼ਪ ਨੇ ਇੱਕ ਬਿਆਨ ਦਿੱਤਾ ਸੀ ਕਿ ਜੇ ਜਿਹੜੇ ਰਾਸ਼ਟਰਪਤੀ ਬਣੇ ਤਾਂ ਜਿਹੜੇ ਲੋਕ ਅਮਰੀਕਾ ਦੇ ਵਿੱਚ ਡੌਂਕੀਆਂ ਲਾ ਕੇ ਇੱਥੇ ਪਹੁੰਚੇ ਨੇ ਜਿਹੜੇ ਗੈਰਕਾਨੂੰਨੀ ਤੌਰ ਤੇ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਹਦੇ ਵਿੱਚੋਂ 18000 ਲੋਕਾਂ ਦੇ ਜਿਹੜੀ ਪਛਾਣ ਹੋਈ ਸੀ ਔਰ ਦੱਸਦਾ ਕਿ ਉਹਨਾਂ 18000 ਲੋਕਾਂ ਦਾ ਪੂਰੇ ਖਤਰੇ ਵਿੱਚ ਹੈ ਉਹਨ ਅੱਜ 104 ਵਿਅਕਤੀ ਜਿਹੜੇ ਆ ਇੱਥੇ ਲਿਆਂਦੇ ਗਏ ਜਿਨ੍ਹਾਂ ਵਿੱਚ ਕੁਝ ਬੱਚੇ ਨੇ ਕੁਝ ਮਹਿਲਾਵਾਂ ਨੇ ਕੁਝ ਨੌਜਵਾਨ ਨੇ ਉਹ ਸਾਰੇ ਜਿਹੜੇ 104 ਇੱਕ ਫਲਾਈਟ ਜਿਹੜੀ ਆ ਉੱਥੋਂ ਸਪੈਸ਼ਲ ਜਿਹੜਾ C70 ਗਲੋਬਲ ਜਿਹੜਾ ਅਮਰੀਕਾ ਆਰਮੀ ਦਾ ਵੱਡਾ ਜਹਾਜ਼ ਆ ਉੱਥੋਂ ਚੱਲਿਆ ਸੀ ਔਰ ਜਿਹੜਾ 2:02 ਤੇ ਅੰਮ੍ਰਿਤਸਰ ਦੇ 에어ਪੋਰਟ ਉੱਤੇ ਲੈਂਡ ਕਰ ਚੁੱਕਾ ਆ ਉਹਦੇ ਵਿੱਚ ਜਿਹੜੇ 104 ਵਿਅਕਤੀ ਨੇ ਉਹ ਉਸ ਵੇਲੇ 에어ਪੋਰਟ ਪਹੁੰਚ ਚੁੱਕੇ ਨੇ ਹੁਣ ਇਮੀਗ੍ਰੇਸ਼ਨ ਜਾਣਗੇ ਜਿੱਥੇ ਉਹਨਾਂ ਦੀ ਪੂਰੀ ਜਾਂਚ ਹੋਵੇਗੀ ਪੜਤਾਲ ਹੋਵੇਗੀ ਉਹਨਾਂ ਵਿੱਚੋਂ ਜਿਹੜੀ ਆ ਜਿਨ੍ਹਾਂ ਉਤੇ ਕੋਈ ਕ੍ਰਿਮੀਨਲ ਕੇਸ ਨਹੀਂ ਜਾਂ ਕਿਸੇ ਤਰ੍ਹਾਂ ਦੇ ਇਧਰ ਪੰਜਾਬ ਪੁਲਿਸ ਦੇ ਵਿੱਚ ਜਾਂ ਹੋਰ ਆ ਇੰਡੀਆ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਕੇਸ ਨਹੀਂ ਉਸ ਦਾ ਅਤੇ ਉਹਨਾਂ ਤੇ ਫਿਰ ਕਾਰਵਾਈ ਵੀ ਕੀਤੀ ਹੈ ਉਹਨਾਂ ਨੂੰ ਅਰੈਸਟ ਵੀ ਕੀਤਾ ਜਾਇਗਾ ਮੈਂ ਇਹ ਵੀ ਦੱਸ ਦਿੰਦਾ ਕਿ ਜਿੰਨੇ ਇੱਥੇ ਲੋਕ ਪਹੁੰਚੇ ਨੇ ਉਹਨਾਂ ਦੇ ਪਰਿਵਾਰ ਮੈਂਬਰ ਹਾਲੇ ਤੱਕ ਨਜ਼ਰ ਨਹੀਂ ਆ ਰਹੇ ਹੋ ਸਕਦਾ ਹੈ ਕਿ ਪੁਲਿਸ ਵੱਲੋਂ ਪ੍ਰਸ਼ਾਸਨ ਉਹਨਾਂ ਨੂੰ ਕਿਤੇ ਠਹਿਰਾਇਆ ਹੋਵੇ ਜਾਂ ਫਿਰ ਉਹਨਾਂ ਨੂੰ ਇਹ ਕਿਹਾ ਗਿਆ ਹੋਵੇ ਤੁਹਾਡੇ ਘਰਾਂ ਤੱਕ ਜਿਹੜੇ ਆ ਫੈਮਿਲੀ ਪਹੁੰਚਾ ਦਿੱਤੀ ਜਾਣੀ ਆ ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਹਾਜ਼ ਜਿਹੜਾ ਲੈਂਡ ਕਰ ਚੁੱਕਾ ਆ ਔਰ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ 에어ਪੋਰਟ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਸੋ 18000 ਲੋਕਾਂ ਦੇ ਜਿਹੜਾ ਹੁਣ ਪਵੇ ਖਤਰੇ ਵਿੱਚ ਹੋ ਗਿਆ ਜ ਸਰ ਜ਼ਮੀਨ ਛੱਡ ਕੇ ਵਿਦੇਸ਼ਾਂ ਦੇ ਵਿੱਚ ਆਪਣਾ ਭਵਿੱਖ ਬਣਾਉਣ ਜਾਂਦੇ ਸੀ ਅੱਜ ਉਹਨਾਂ ਦਾ ਭਵਿੱਖ ਵੀ ਜਿਹੜਾ ਖਤਰੇ ਵਿੱਚ ਆ ਗਿਆ ਕਿਉਂਕਿ ਕਾਫੀ ਸਮਾਂ ਪਹਿਲਾਂ ਜਦੋਂ ਵੀ ਗਏ ਉਹਨੇ ਲੱਖਾਂ ਜਿਹੜੇ ਰੁਪਏ ਲਾਏ ਹੋਣਗੇ ਡੌਂਕੀ ਨੇ ਆਪਣੀ ਜਿੰਦਗੀ ਜਿਹੜੀ ਦਾਅ ਤੇ ਖੇਲ ਕੇ ਅਮਰੀਕਾ ਪਹੁੰਚੇ ਹੋਣਗੇ ਔਰ ਅੱਜ ਜਿਹੜਾ ਆ ਉਹ ਵਾਪਸ ਆਪਣੇ ਵਤਨ ਪਹੁੰਚ ਗਏ ਨੇ ਔਰ ਕਿੰਨੀ ਉਹਨਾਂ ਦੇ ਮੰਦ ਭੱਗੀ ਹਾਲਾਤ ਹੋਣਗੇ ਘਰ ਦੇਆਂ ਤੇ ਹਾਲਾਤ ਹੋਣਗੇ ਕਿਉਂਕਿ ਉਹਨਾਂ ਦਾ ਭਵਿੱਖ ਜਿਹੜਾ ਖਤਰੇ ਵਿੱਚ ਹੋਇਆ ਕਿਉਂਕਿ ਕਿੰਨਾ ਪੈਸਾ ਲਾਇਆ ਕਿੰਨਾ ਸਮਾਂ ਉਹਨਾਂ ਨੇ ਖਰਾਬ ਕੀਤਾ ਹੋਵੇਗਾ ਇਹ ਸਾਰਾ ਜਿਹੜਾ ਉਸ ਵੇਲੇ ਇਹ ਲੋਕ ਪਰ ਅੱਜ ਜਿਹੜੇ ਉਹ 104 ਲੋਕ ਜਿਹੜੇ ਨੇ ਇਹ ਵੀ ਦੱਸਦੇ ਨੇ ਕਿ ਦੋ ਜਹਾਜ਼ ਜਿਹੜੇ ਇੱਕ ਹੋਰ ਜਹਾਜ਼ ਇਸ ਤੋਂ ਬਾਅਦ ਹੋਰ ਪਹੁੰਚੇਗਾ ਆ ਉਦੇ ਵਿੱਚ ਮੈਂ ਤਾਂ ਹਾਂ ਦਾ ਦੇ ਕਿ ਗੁਜਰਾਤ ਦੇ ਨੇ ਬਿਹਾਰ ਦੇ ਨੇ ਰਾਜਸਥਾਨ ਦੇ ਨੇ ਚੰਡੀਗੜ੍ਹ ਦੇ ਨੇ ਪੰਜਾਬ ਦੇ ਨੇ ਸੋ ਬਖ ਬਖ ਸਟੇਟਾਂ ਤੋਂ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਇਹ ਜਿਹੜੇ ਇੱਥੇ ਅੱਜ ਪਹੁੰਚੇ ਨੇ ਜਿਨ੍ਹਾਂ ਨੂੰ ਜਹਾਜ਼ ਜਿਹੜਾ ਸੀ 70 ਗਲੋਬਲ ਜਹਾਜ਼ ਆਰਮੀ ਦਾ ਜਿਹੜਾ ਉੱਥੇ ਦਾ ਫੌਜ ਦਾ ਜਹਾਜ਼ ਜਿਹੜਾ ਸੀ ਸਭ ਤੋਂ ਵੱਡਾ ਜਹਾਜ਼ ਜੇ ਗੱਲ ਕਰਾਂ ਜਦੋਂ ਅਫਗਾਨਿਸਤਾਨ ਤੇ ਉੱਤੇ ਤਾਲੀਬਾਨ ਨੇ ਹਮਲਾ ਕੀਤਾ ਸੀ ਤਾਂ ਅਮਰੀਕਾ ਨੇ ਜਿਹੜੀ ਇੱਥੇ ਫੌਜ ਲਗਾਈ ਸੀ ਜਦੋਂ ਵਾਪਸ ਲਈ ਸੀ ਉਸ ਤੋਂ ਬਾਅਦ ਜਦੋਂ ਲੋਕ ਜਿਹੜੇ ਅਮਰੀਕਾ ਨੂੰ ਪਹੁੰਚੇ ਸੀ ਤਾਂ ਉਹ ਜਹਾਜ਼ ਦੇ ਪਰਾਂ ਤੇ ਲਟਕੇ ਜਿਹੜੇ ਆ ਅਮਰੀ ਜਹਾਜ ਸਭ ਤੋਂ ਵੱਡਾ ਜਹਾਜ ਕਹਿ ਸਕਦਾ ਹਾਂ ਉਹ ਇਸ ਵੇਲੇ ਅਮਰੀਕਾ ਦਾ ਇੱਥੇ ਲੈਂਡ ਕਰ ਚੁੱਕਾ ਆ ਉਹਨਾਂ ਦੇ ਨਾਲ ਜਿਹੜੀ ਜਹਾਜ ਦੇ ਨਾਲ ਜਿਹੜੀ ਅਮਰੀਕਾ ਦੀ ਸਪੈਸ਼ਲ ਆਰਮੀ ਜਿਹੜੀ ਆ ਫੌਜ ਜਿਹੜੀ ਨਾਲ ਆਈ ਆ ਸੋ ਤਸਵੀਰਾਂ ਬੜੀਆਂ ਜਿਹੜੀਆਂ ਮੈਂ ਕਹਿ ਸਕਦਾ ਕਿ ਉਹਨਾਂ ਪਰਿਵਾਰਾਂ ਦੇ ਉਹ ਉਹਨਾਂ ਦੇ ਦਿਲਾਂ ਤੇ ਇੱਕ ਵੱਡੀ ਠੇਸ ਲੱਗੀ ਹੋਗੀ ਕਿ ਜਿਨ੍ਹਾਂ ਨੇ ਪਰਿਵਾਰਾਂ ਨੇ ਸੋਚਿਆ ਕਿ ਸਾਡੇ ਬੱਚੇ ਅਮਰੀਕਾ ਜਾਣਗੇ ਉੱਥੇ ਜਾ ਕੇ ਚਾਰ ਪੈਸੇ ਕਮਾਉਣਗੇ ਬੱਚਿਆਂ ਦਾ ਭਵਿੱਖ ਬਣੇਗਾ ਸੋ ਕਈ ਸੁਪਨੇ ਜਿਹੜੇ ਸੰਜੋਏ ਹੋਣਗੇ ਸਾਰੇ ਸੁਪਨੇ ਪਰਿਵਾਰਾਂ ਦੇ ਜਿਹੜੇ ਚੱਕਣਾ ਚੂਰ ਵੀ ਹੋਏਗਾ ਕਿ ਕਿਉਂਕਿ ਹਾਲੇ ਤਾਂ ਸ਼ੁਰੂਆਤ ਕੀਤੀ ਗਈ ਹੈ ਗੱਲ ਕਰਾ ਤੇ 104 ਆਏ ਨੇ ਹੋ ਜਿਹੜੇ ਕੁਝ ਲੋਕ ਆਣਗੇ ਲੇਕਿਨ 18000 ਲੋਕਾਂ ਦਾ ਜਿਹੜਾ ਭਵਿੱਖ ਹੈ ਉਹ ਖਤਰੇ ਵਿੱਚ ਹੈ ਉਹ ਸਾਰੇ ਜਿਹੜੇ 18000 ਲੋਕ ਜਿਹੜੇ ਡਿਪੋਰਟ ਕੀਤੇ ਜਾਣਗੇ ਸੋ 트럼ਪ ਦਾ ਜਿਹੜਾ ਫੈਸਲਾ ਹੈ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਵੀ ਕਮੈਂਟ ਜਰੂਰ ਦੇਣੇ ਕਿਉਂਕਿ ਜਿਹੜੇ ਲੋਕ ਆਪਣੇ ਭਵਿੱਖ ਬਣਾਉਣਗੇ ਉਹਨਾਂ ਦੇ ਭਵਿੱਖ ਵੀ ਜਿਹੜੇ ਖਰਾਬ ਹੋਏ ਨੇ ਸੋ ਲਾਈਵ ਤਸਵੀਰਾਂ ਤੁਹਾਨੂੰ ਅਮਰਸਰ ਤੋਂ ਦਿਖਾ ਰਹੇ ਆ ਕਿ ਜਹਾਜ਼ ਜਿਹੜਾ 2:02 ਮਿੰਟ